ਸਤਨਾਮ ਵਾਹਿਗੁਰੂ ਸਾਹਿਬ ਜੀ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਘਰ ਪਹਿਲਾ ओंकार सतगुरु प्रसाद संतो मन पवन सुख बनया किस जोग प्राप्त गनिया रहा संतो मन पवन सुख बनिया ਕਿਸ ਜੋਗ ਪਰਾਪਤ ਗਨਿਆ ਰਹਾਓ ਗੁਰ ਦਿਖਲਾਈ ਮੋਰੀ ਜਿਤ ਮੇਰਗ ਪੜਤ ਹੈ ਚੋਰੀ ਮੋਦਲੀਏ ਦਰਵਾਜੇ ਬਾਜੀ ਹਲੇ ਹਨ ਹਦ ਬਾਜੀ ਤੁੰਬ ਕਮਲ ਜਲ ਭਰਿਆ ਜਲ ਮਿਟਿਆ ਓਬਾ ਕਰਿਆ ਕਹੋ ਕਬੀਰ ਜਨ ਜਾਣਿਆ ਜੋ ਜਾਣਿਆ ਤ ਮਨ ਮੰਨਿਆ ਕਹੋ ਕਬੀਰ ਜਨ ਜਾਣਿਆ ਜੋ ਜਾਣਿਆ ਤ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸੇ ਟੁਡੇ ਜੋ ਨਵਾਂ ਫਰਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਡ ਬਾਈ ਪਕਤ ਕਵੀਰ ਜੀ ਅੰਡਰ ਹੈਡਿੰਗ ਰਾਗ ਸੋਲਫ ਦ ਵਰਡ ਆਫ ਡਿਵੋਟੀ ਕਬੀਰ ਜੀ ਫਸਟ ਹਾਊਸ 1 ਯੂਨੀਵਰਸਲ ਕ੍ਰੀਏਟਰ ਗੋਡ ਬਾਈ ਦਾ ਬੇਸ ਆਫ ਦਾ ਸਤਿਗੁਰੂ ਅਗੁਰੂ ਜੀ ਸੇਇੰਗ ਥੈਟ Oh sense, my windy mind has now become peaceful and still. It seems that I have learned something of the science of yoga. Because the Guru has shown me the hole through which the deer carefully enters. I have now closed off the Sword, and the unstuck celestial sound current resound the picture of my hurt lotus is filled with water i have spilled out the water and set it upright says the lord's humble servant this i know now that i know is this. my mind is pleased and appeased vaijodhpur ka khalsa vaijodhpur di fate eh han aj de vichoh kona me jo bhagat veer ji de uchaan kitte hoye han raag saut de vich pehle ghar vich gaun da hukam hai parmatma ik jisse naal milap satguru di bakhshish te naal hunda veer ji kende han he sant jano mere ਕੌਣ ਵਰਗੇ ਚੰਚਲ ਮਨ ਨੂੰ ਹੁਣ ਸੁਖ ਮਿਲ ਗਿਆ ਹੁਣ ਇਹ ਮਨ ਪ੍ਰਭੂ ਦਾ ਮਿਲਾਪ ਹਾਸਲ ਕਰਨ ਜੋਗਾ ਥੋੜਾ ਬਹੁਤ ਸਮਝਿਆ ਜਾ ਸਕਦਾ ਹੈਹਿਰਾਉ ਕਿਉਂਕਿ ਸਤਗੁਰੂ ਨੇ ਮੈਨੂੰ ਮੇਰੀ ਉਹ ਕਮਜ਼ੋਰੀ ਵਿਖਾ ਦਿੱਤੀ ਹੈ ਜਿਸ ਕਰਕੇ ਕਾਮ ਆਦਿਕ ਪਸ਼ੂ ਅਡੋਲ ਹੀ ਮੈਨੂੰ ਆਦਵਾਉਂਦੇ ਸਨ ਸੋ ਮੈਂ ਗੁਰੂ ਦੀ ਮਿਹਰ ਨਾਲ ਸਰੀਰ ਦੇ ਦਰਵਾਜੇ ਗਿਆਨ ਦੇ ਪਰ ਨਿੰਦਾ 파ਰਤਨ 파르탄 파르탄 ਆਦਿਕ ਵੱਲੋਂ ਬੰਦ ਕਰ ਲਏ ਹਨ ਤੇ ਮੇਰੇ ਅੰਦਰ ਪ੍ਰਭੂ ਦੀ ਸਿੱਖ ਸਲਾਹ ਦੇ ਵਜੇ ਇੱਕ ਰਸ ਵਜਣ ਲੱਗ ਪਏ ਹਨ ਮੇਰਾ ਹਿਰਦਾ ਕਮਲ ਰੂਪ ਘੜਾ ਪਹਿਲਾਂ ਬਕਾਰਾਂ ਦੇ ਪਾਣੀ ਨਾਲ ਭਰਿਆ ਹੋਇਆ ਸੀ ਉਹਨੂੰ ਗੁਰੂ ਦੀ ਬਰਕਤ ਨਾਲ ਮੈਂ ਉਹ ਪਾਣੀ ਝੋਲ ਦਿੱਤਾ ਤੇ ਹਿਰਦੇ ਨੂੰ ਉੱਚਾ ਕਰ ਲਿਆ ਤੇ ਹੀ ਦਾਸ ਕਬੀਰ ਉਨ ਆਸ ਮੈਂ ਪ੍ਰਭੂ ਨਾਲ ਜਾਣ ਪਛਾਣ ਕਰ ਲਈ ਹੈ ਕਿ ਜਦੋਂ ਤੋਂ ਇਹ ਸਾਂਝ ਪਾਈ ਹੈ ਮੇਰਾ ਮਨ ਉਸ ਪ੍ਰਭੂ ਵਿੱਚ ਹੀ ਵਿੱਜ ਗਿਆ ਹੈ ਸਬਦ ਦਾ ਭਾਵ ਵਰਤ ਇਹ ਹੈ ਜਦੋਂ ਗੁਰੂ ਮਨੁੱਖ ਨੂੰ ਸਮਝਾ ਦਿੰਦਾ ਹੈ ਕਿ ਵਿਕਾਰ ਕਿਵੇਂ ਹੱਲਾ ਆ ਕਰਦੇ ਹਨ ਕਿ ਜਦੋਂ ਸਿਮਰਨ ਦੀ ਸਹਾਇਤਾ ਨਾਲ ਮਨੁੱਖ ਉਹਨਾਂ ਹੱਲਿਆਂ ਤੋਂ ਬਚਾਅ ਕਰ ਲੈਂਦਾ ਤਾਂ ਮਨ ਚੰਚਲਤਾ ਵੱਲੋਂ ਹਟ ਕੇ ਆਤਮਿਕ ਸੁੱਖ ਵਿੱਚ ਟਿਕ ਜਾਂਦਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ